ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਤੇ ਆਪਾਂ ਕੱਲ ਇੱਕ ਕਾਮੇਡੀ ਬੁਆਏ ਵਾਲੇ ਦੀ ਵੀਡੀਓ ਪਾਈ ਸੀਗੀ ਤੇ ਸਾਰੇ ਵੀਰਾਂ ਨੇ ਬੜੀ ਪਸੰਦ ਕੀਤੀ ਹੈ, ਠੀਕ ਹੈ।
ਕਲਾ ਦੇ ਵਿੱਚ ਰੱਖੇ। ਹਮ।
ਤੇ ਅੱਜ ਫਿਰ ਆਪਾਂ ਉਹਨਾਂ ਦੀ ਇੱਕ ਹੋਰ ਵੀਡੀਓ ਨਵੀਂ ਲੈ ਕੇ ਆਏ ਹਾਂ, ਜਿਹਦਾ ਟਾਈਟਲ ਹੈ ਕੋਈ ਹਾਲ ਨਹੀਂ ਇਹਨਾਂ ਦਾ, ਦੇਖੋ ਬੇਇੱਜ਼ਤੀ ਪੂਰੀ ਤਸੱਲੀ ਨਾਲ, ਠੀਕ ਹੈ।
ਤਸੱਲੀ। ਕੱਲ ਤੋਂ ਉਹਨੇ ਕੀਤੀ ਸੀ ਨਾ ਮੈਡ ਸੰਧੂ ਦੀ।
ਮੈਡ ਸੰਧੂ ਟਾ,
ਮੈਡ ਸੰਧੂ ਦੀ ਤੇ ਇੱਕ ਉਹ ਜਿਹੜੀ ਕਹਿੰਦੀ ਸੀ ਕਿ ਵਲੋਗਿੰਗ ਕਰਦੀ ਪਈ।
ਠੀਕ ਹੈ।
ਉਹ ਵਧੀਆ ਸੀ ਵੈਸੇ, ਹੱਸ ਹੱਸ ਕੇ ਨਾ ਵੱਖੀਆਂ ਟੁੱਟ ਗਈਆਂ ਸਨ।
ਚਲੋ ਫਿਰ ਆਪਾਂ ਇਹਨਾਂ ਦੀ ਅੱਜ ਵੇਖੀਏ ਵੀਡੀਓ।
ਚਲੋ।
ਲੈ ਫਿਰ ਚੱਕ ਫੱਟੇ, ਨਾਲੇ ਸਾਰਿਆਂ ਦੀ ਸਟ੍ਰੈਸ ਕਰੀਏ ਦੂਰ।
ਹਮ।
ਹੁਣ ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆਂ ਸਟਾਰਟ।
तो आओ यार शुरू करते हैं।
ਟਿੱਕਾ ਪਿਆ ਮੱਥੇ ਦੇ ਵਿਚਾਲੇ ਸੋਹਣਿਆ, ਚਿੱਟੇ ਚਿੱਟੇ ਦਿਨ ਚੜੇ ਬਾਹਾਂ ਵਰਗੇ, ਖਾਲੀ ਹੱਥ ਜਾਵਾਂ ਸੁੰਨੇ ਰਾਹਾਂ ਵਰਗੇ।
ਓਏ ਕਿਹਨੂੰ ਦੇਖ ਲਓ, ਜਿਹਨੂੰ ਗਲਤ ਬੋਲੀਏ ਫਿਰ ਲੋਕੀ ਕਹਿੰਦੇ ਆ ਗਲਤ ਕਿਉਂ ਬੋਲਦੇ ਹੋ। ਓ ਯਾਰ ਇਹਨੂੰ ਪਤਾ ਜੇ ਪਾਰਲਰ ਜਾਊਂਗੀ ਤਾਂ ਲੋਕੀ ਮੈਨੂੰ ਗਾਲਾਂ ਕੱਢਣਗੇ, ਇਹ ਫਿਰ ਵੀ ਨਹੀਂ ਹਟਦੀ, ਦੂਜੇ ਦਿਨ ਉਹ ਪਾਰਲਰ ਤੁਰੀ ਰਹਿੰਦੀ ਆ। ਉੱਤੋਂ ਪਾਰਲਰ ਵਾਲੇ ਵੀ ਸਾਲੇ ਇੰਨੇ ਬੇਸ਼ਰਮ ਆ ਨਾ, ਉਹ ਵਿਚਾਰੀ ਦੇ ਮੂੰਹ ਤੇ ਚਿੱਟਾ ਰੰਗ ਮਾਰਤਾ, ਉਹ ਸਾਲੇ ਬਾਹਾਂ ਤੇ ਮਾਰ ਦਿੰਦੇ, ਬਾਹਾਂ ਤੋਂ ਉਹਨੂੰ ਅਫਰੀਕਨ ਬਣਾ ਰੱਖਿਆ ਤੇ ਮੂੰਹ ਤੋਂ ਅਮਰੀਕਨ। ਉਹ ਯਾਰ ਜੇ ਨਾ ਮੈਂ ਕੁਝ ਗਲਤ ਬੋਲਾਂ ਨਾ ਤਾਂ ਲੋਕੀ ਕਹਿੰਦੇ ਤੁਸੀਂ ਗਲਤ ਕਿਉਂ ਬੋਲਦੇ ਹੋ। ਆਹ ਵੇਖੋ, ਆਹ ਫੋਟੋ 'ਚ ਦੇਖੋ, ਪਿੱਛੋਂ ਐਵੇਂ ਲੱਗਦਾ ਪਿਆ ਜਿਵੇਂ ਇਹਨੂੰ ਭੂਤ ਨੇ ਜੱਫੀ ਪਾ ਰੱਖੀ ਹੁੰਦੀ ਆ। ਉਹ ਯਾਰ ਨਾ ਮੈਂ ਹੁਣ ਕੁਝ ਬੋਲਣਾ ਹੀ ਨਹੀਂ ਚਾਹੁੰਦਾ, ਆ ਮੈਂ ਤੁਹਾਨੂੰ ਕਮੈਂਟ ਪੜ੍ਹ ਕੇ ਸੁਣਾ ਦਿੰਦਾ। ਸਾਰੇ ਕੰਮ ਦੀ ਭੈਣ ਕੱਢਤੀ,
ਸਾਰੇ ਕੰਮ ਦੀ ਗੱਲ ਭੈਣ ਕੱਢ ਕੇ ਰੱਖ ਛੱਡੀ।
ਤੇ ਲੱਗਦਾ ਵੀ ਇੰਜੇ ਵਾਕਿਆ ਨੂੰ ਕਿਸੇ ਨੇ ਭੂਤ ਨੇ
ਯਾਰ ਕਾਮੇਡੀ ਬੋਏ ਵਾਲਾ ਆਤੇ ਆਤੇ ਬੰਦਾ, ਖੁਦਾ ਦੀ ਕਸਮੇ।
ਮੂੰਹ ਉਹਦਾ ਵਾਕਈ ਚਿੱਟਾ ਤੇ ਹੱਥ ਉਹਦੇ ਵੇਖੋ ਕਾਲੇ ਸਿਆ। ਇਹ ਤੇ ਉਹ ਵਾਲੀ ਗੱਲ ਹੋ ਗਈ ਨਾ ਜਿਹੜੀ ਕਿਰਨ ਬਠਿੰਡਾ ਵਾਲੇ ਦੀ, ਕਹਿੰਦੀ ਲੋਕੀ ਕਹਿੰਦੇ ਕਿਰਨਾ ਮੂੰਹ ਤੇ ਫਿਲਟਰ ਲਾ ਲੈ ਥੋੜਾ, ਗਿੱਟਿਆਂ ਤੇ ਵੀ ਲਾ ਲੈ।
ਨਹੀਂ, ਤੂੰ ਇਹ ਚੈੱਕ ਕਰ ਕਿ ਉਹਨੇ ਕਮੈਂਟਸ ਕੈਸਾ ਕੀਤਾ ਨੇ ਕਿ ਸਾਰੇ ਕੰਮ ਦੀ ਭੈਣ ਕੱਢ ਛੱਡੀ। ਤੋਬਾ।
ਓਏ ਹੋਏ।
ਹੱਥਾਂ ਤੇ ਵੀ ਕੋਈ ਪੇਂਟ ਮਾਰ ਦਵੋ। ਮੂੰਹ ਅਮਰੀਕਨ, ਬਾਹਾਂ ਅਫਰੀਕਨ।
ਹੈਲੋ ਗਾਇਸ, ਅੱਜ ਅਸੀਂ ਖਾਣ ਲੱਗੇ ਹਾਂ ਪੂਰੀਆਂ, ਜੋ ਕਿ ਤੁਸੀਂ ਘਰੇ ਖਾਧੀਆਂ ਹੋਣੀਆਂ। ਆ ਰਿਹਾ ਚਾਰ ਆ ਕੀ ਤੁਸੀਂ ਪਰਠਾ।
ਦੇਖ ਲਓ, ਆਖੇ ਪੂੜੀਆਂ ਤੁਸੀਂ ਕਦੇ ਖਾਧੀਆਂ ਹੀ ਨਹੀਂ ਹੋਣੀਆਂ। ਉਹ ਯਾਰ ਕਿਹੋ ਜਿਹੀ ਆ ਯਾਰ ਇਹ। ਉਹ ਯਾਰ ਚੱਲ ਮੰਨਿਆ ਰੰਗ ਰੂਪ ਤਾਂ ਰੱਬ ਦੀ ਦੇਣ ਆ, ਦੁਨੀਆ ਤੇ ਪੰਜ ਸੱਤ ਹੀ ਆ। ਉਹ ਇਹਦੀ ਤਾਂ ਆਵਾਜ਼ ਵੀ ਫਟੇ ਸਪੀਕਰ ਵਰਗੀ ਆ। ਉਹ ਯਾਰ ਸੱਚੀ ਯਾਰ ਲੋਕਾਂ ਨੇ ਐਵੇਂ ਇਹਨਾਂ ਨੂੰ ਸਿਰੇ ਚੜਾ ਰੱਖਿਆ। ਉਹ ਇਹ ਪੰਜ ਸੱਤ ਹੈਗੇ ਕਾਲੇ ਪੀਲੇ ਜੇ, ਉਹ ਸਾਲਿਆਂ ਨੇ ਤਾਂ ਸੱਚੀ ਜੀਣਾ ਦੁੱਭਰ ਕਰ ਰੱਖਿਆ। ਸਾਰਾ ਦਿਨ ਬਸ ਇਹਨਾਂ ਦੀਆਂ ਵੀਡੀਓ ਸਾਹਮਣੇ ਆਈ ਜਾਂਦੀਆਂ।
कौन है ये लोग, कहाँ से आते हैं ये?
ਕਹਿੰਦਾ ਪੰਜ ਸੱਤ
ਏ ਬਾਬਾ ਨੀਵਿਆਂ ਰੁੱਖਾਂ ਨੂੰ ਫਲ ਲਾਵੇ, ਓ ਅੱਧਾ ਪਿੰਡ ਸੁੱਖਾ ਸੁੱਖ ਦਾ, ਮੁੰਡਾ ਤਰਨਾ ਤਰੱਕੀ ਕਿਤੇ ਜਾਵੇ।
ਆਹ ਦੇਖ ਲਓ ਮਾਣ ਹਸਤੀ, ਉਹ ਸਾਰੇ ਲੋਕਾਂ ਦੇ ਪੈਸੇ ਖਾ ਕੇ ਕਿਵੇਂ ਸਾਰੇ ਭੈਣ ਭਰਾਵਾਂ ਨੇ ਹਾਥੀ ਵਰਗੀਆਂ ਸਿਹਤਾਂ ਬਣਾ ਰੱਖੀਆਂ। ਜਿਨ੍ਹਾਂ ਨੇ ਕੀਤੇ ਆ ਮੇਰੇ ਵਰਗਿਆਂ ਨੇ ਪੈਸੇ ਸੈਂਡ, ਤੇ ਉਹਨਾਂ ਦੀਆਂ ਸ਼ਕਲਾਂ ਕੰਗਾਰੂ ਵਰਗੀਆਂ ਹੋਈਆਂ ਪਈਆਂ।
ਮੇਰੇ ਨਾਲੋਂ ਚੰਗੀਆਂ ਬੇਗਾਨੀਆਂ ਦਾ ਆਜਾ ਬਹਿ ਕੇ ਕਰ ਲੈਨੇ ਆ ਨਬੇੜੇ।
ਚਾਰ ਦਿਨ ਹਲੇ ਵਿਆਹ ਨੂੰ ਹੋਇਆ ਤੇ ਇਹ ਨਵੇੜੇ ਕਰਨ ਨੂੰ ਫਿਰਦੀ ਆ ਹੁਣ। ਲੱਗਦਾ ਹੁਣ ਚੌਥੇ ਵਿਆਹ ਦੀ ਤਿਆਰੀ 'ਚ ਆ। ਇਹ ਤਾਂ ਹਲੇ ਕੁਛ ਵੀ ਨਹੀਂ। ਆਹ ਵੀਡੀਓ ਦੇਖੋ।
I don't care ਦੁਨੀਆ ਕੀ ਬੋਲਦੀ, ਮੈਂ ਤਾਂ ਦੇਣਾ ਏ ਜਵਾਬ ਮੇਰੀ ਮਾਂ ਨੂੰ। ਮੈਂ ਕਰਦਾ ਫਲਾਏ ਫਿਰਦਾ, ਫਲਾਈ ਫਿਰਦਾ ਤੇ ਕਈ ਮੂੰਹ ਚੱਕੀ ਫਿਰਦੇ ਨੇ ਤਾਂ ਨੂੰ ਮੈਂ ਕਰਦਾ ਫਲਾਏ ਫਿਰਦਾ।
ਦੇਖ ਲਓ, ਖਸਮ ਦੀ ਮੂੰਹ ਤੇ ਹੀ ਬੇਇੱਜ਼ਤੀ, ਅੱਗੇ ਕਈ ਮੂੰਹ ਚੱਕੀ ਫਿਰਦੇ ਨੇ ਤਾਂ ਨੂੰ। ਓਏ ਕੰਜਰਾ, ਡੁੱਬ ਕੇ ਮਰ ਜਾ ਤੂੰ, ਤੈਨੂੰ ਦੁਨੀਆ ਤੇ ਕੋਈ ਕੁੜੀ ਨਹੀਂ ਲੱਭੀ? ਆ ਕਿਵੇਂ ਦਰਿਆਈ ਘੋੜੇ ਪਿੱਛੇ ਤੂੰ ਪਾਗਲ ਹੋਇਆ ਫਿਰਦਾ। ਚੱਲ ਬਾਕੀ ਗੱਲਾਂ ਛੱਡ ਤੇ ਸਹੀ ਸੀ ਦੱਸੀ ਹੁਣ, ਜਿਹੜਾ ਪੈਸਾ ਤੂੰ ਲੋਕਾਂ ਤੋਂ ਭੀਖ ਮੰਗ ਕੇ ਇਕੱਠਾ ਕੀਤਾ ਸੀ, ਉਹ ਪੈਸੇ ਦਾ ਤੂੰ ਲਿਆ ਕੀ ਸੀ?
ਮਰ ਗਏ ਤੁਹਾਡਾ ਭਲਾ।
ਨੀਅਤ में खोट साफ नजर आता है।
ਇਹ ਤੁਹਾਡਾ ਖਰਚਾ ਕਿੰਨਾ ਕੁ ਹੋ ਜਾਂਦਾ?
ਸੱਤਰ ਅੱਸੀ ਹਜ਼ਾਰ ਮਹੀਨੇ ਦਾ।
ਇੱਕ ਹੋਰ ਟੈਂਪੂ ਆ ਗਿਆ।
ਅੱਸੀ ਹਜ਼ਾਰ ਖਰਚਾ? ਉਹ ਮੇਰੇ ਸਾਲਿਆ, ਤੂੰ ਕਿਹੜਾ ਕੋਈ ਕੈਂਸਰ ਦਾ ਮਰੀਜ਼ ਹੈ ਯਾਰ? ਉਹੋ ਜਿਹਾ ਇੰਟਰਵਿਊ ਲੈਣ ਵਾਲਾ ਉਹ ਕੰਜਰਾ, ਇਹ ਕਿਹੜਾ ਕੋਈ Punjab ਲਈ ਗੋਲਡ ਮੈਡਲ ਜਿੱਤ ਕੇ ਲਿਆ ਜਿਹਨੂੰ ਸਾਹਮਣੇ ਬਹਾ ਕੇ ਤੂੰ ਇੰਟਰਵਿਊ ਲਈ ਜਾਂਦਾ? ਯਾਰ ਸੱਚੀ Punjab 'ਚ ਨਾ ਆ ਟੈਂਪੂਆਂ ਨੇ ਸੱਚੀ ਬੁਰਾ ਹਾਲ ਕਰ ਰੱਖਿਆ। ਉਹ ਪਹਿਲਾਂ ਕਹਿੰਦੇ ਸੀ ਵੀ Punjab 'ਚ ਇੱਟ ਪੱਟੋ ਤੇ ਇੱਕ ਸਿੰਗਰ ਨਿਕਲਦਾ, ਤੇ ਹੁਣ ਸਾਲਾ ਇੱਟ ਪੱਟੋ ਥੱਲੇ ਤਿੰਨ ਚਾਰ ਟੈਂਪੂ ਬੈਠੇ ਹੁੰਦੇ ਆ।
बात तो सही है।
ਕੱਪੜੇ ਵੀ ਤੁਹਾਡੇ ਵਧੀਆ ਹੈ ਨਾ, ਚੱਕਵੇਂ ਤੋਂ ਚੱਕਵੇਂ ਪਾਏ ਹੁੰਦੇ ਆ, ਉਹ ਕਿੱਥੋਂ ਲੈਂਦੇ ਹੋ ਤੇ ਉਹ ਕਿੰਨੇ ਕੁ ਖਰਚਾ ਕੱਪੜਿਆਂ ਤੇ ਕਰ ਦਿੰਦੇ ਹੋ?
ਓਏ ਕੰਜਰਾ, ਕਿਉਂ ਪੰਪ ਦਈ ਇਹਨਾਂ ਨੂੰ? ਚੱਕਵੇਂ ਕੱਪੜੇ ਤਾਂ ਬਾਹਲੇ ਹੁੰਦੇ ਆ। ਆਹ ਦੇਖ ਲਓ ਮੇਰੇ ਸਾਲੇ ਟੈਂਪੂ ਦੇ ਕੱਪੜੇ।
ਕੁਝ ਲੋਕਲ ਸਟੋਰਸ ਨੇ ਹਨਾ, ਲੁਧਿਆਣੇ 'ਚ ਬਹੁਤ ਵਧੀਆ ਲੋਕਲ ਸਟੋਰਸ ਨੇ।
तौबा तौबा, खराब कर दिया।
ਚਲਿਏ ਹੁਣ ਅਗ- ਅਗਲਾ ਵੇਖੀ, ਅਗਲਾ ਹੀ ਕਹਿੰਦਾ ਹੈ।
ਤੇ ਹੁਣ ਆਪਾਂ ਕੁਝ ਕੁ ਲੋਕਾਂ ਦੀ ਪਹਿਲਾਂ ਤਰ੍ਹਾਂ ਕਰਦੇ ਆਂ ਬੇਇੱਜ਼ਤੀ, ਤੇ ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆਂ ਸਟਾਰਟ।
ਯੂਥ ਨੂੰ ਇੱਕੋ ਮੈਸੇਜ ਹੈ, ਜਿੱਦਾਂ ਕਿ ਪਹਿਲਾਂ ਕਿਹਾ ਇਹਨਾਂ ਨੇ ਕਿ Punjab ਛੱਡ ਕੇ ਨਾ ਜਾਓ, Punjab ਦੇ ਵਿੱਚ ਹੀ ਰਹਿ ਕੇ ਜਿੰਨਾ ਹੋ ਸਕੇ ਆਪਣੇ Punjab ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ
ਆਹ ਦੇਖੋ, ਹੁਣ ਇਹ ਦਊਗੀ ਯੂਥ ਨੂੰ ਮੈਸੇਜ। ਉਹ ਜਿਵੇਂ Punjab ਨੂੰ ਤੁਸੀਂ ਅੱਗੇ ਵਧਾ ਰਹੇ ਹੋ, ਓਏ ਹੁਣ ਲੋਕੀ ਵੀ ਐਵੇਂ ਵਧਾਣ। ਓਏ ਯਾਰ, ਇਹਨਾਂ ਨੂੰ ਬੋਲਣ ਲੱਗੇ ਵੀ ਸ਼ਰਮ ਨਹੀਂ ਆਉਂਦੀ। ਚੱਲ ਕੋਈ ਨਹੀਂ ਗੋਪੀ, ਤੈਨੂੰ ਮੈਂ ਫੋਲੋ ਕਰੂੰਗਾ। ਗੋਪੀ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਸੂਟ ਪਸੰਦ ਕੇ ਜੀਨਸ ਤੈਨੂੰ ਜੋ ਪਸੰਦ ਆ ਪਾਵਾਂ, ਜੇ ਮੈਂ ਬੁਲਾਵਾਂ ਹਾਣ ਦੀ ਏ, ਜੇ ਮੈਂ ਬੁਲਾਵਾਂ ਹਾਣ ਦੀ ਏ।
ਆਹ ਦੇਖ ਲਓ, ਉਹ ਦਾੜੀ ਚਿੱਟੀ ਆ ਤੇ ਕਰਤੂਤਾਂ ਕਾਲੀਆਂ।
ਬਾਪੂ ਦਾ
ਉਹ ਬਾਬਾ, ਤੇਰੀਆਂ ਸਿਵਿਆਂ 'ਚ ਲੱਤਾਂ ਹੈ, ਉਹ ਤੇਰੇ ਤੇ ਆਸ਼ਕੀ ਦਾ ਭੂਤ ਸਵਾਰ ਹੋਇਆ ਪਿਆ।
ਓਏ ਰੱਬਾ।
ਓਏ ਉਹਨੂੰ ਤਾਂ ਸ਼ਰਮ ਨਹੀਂ ਹੈਗੀ, ਤੂੰ ਤਾਂ ਕੋਈ ਸ਼ਰਮ ਕਰ ਲਾ। ਜੇ ਮੇਰੀ ਮੰਨੇ ਨਾ ਬਾਬਾ, ਇਹ ਤੂੰ ਨਾ ਸਾਨੂੰ ਦੇ ਦੇ।
सेनापति, जाकर पिताश्री से बोल दीजिए कि राजकुमार पसंद आ गए हैं।
ਰਾਜਕੁਮਾਰ ਪਸੰਦ ਆ ਗਿਆ। ਉਹ ਸੈਨਾਪਤੀ, ਪਹਿਲਾਂ ਜਾ ਕੇ ਇਹਦੇ ਮੂੰਹ ਤੇ ਦੋ ਚਪੇੜਾਂ ਮਾਰ। ਵੱਡੀ ਆ ਗਈ ਹੈ ਰਾਜਕੁਮਾਰੀ। ਉਹ ਕਮਲੀਏ, ਪਹਿਲਾਂ ਆਪਦੇ ਮਹਿਲ ਦੀਆਂ ਕੰਧਾਂ ਦਾ ਪਲਸਤਰ ਕਰਾ ਲਾ।
कौन है ये लोग? कहाँ से आते हैं ये?
ਕੋਈ ਮੇਰੇ ਵਰਗੀ ਹੋਣੀ ਨਾ, ਕੋਈ ਮੇਰੇ ਵਰਗੀ ਹੋਣੀ ਵੇ ਮੈਨੂੰ ਮਾਣ ਜਵਾਨੀ।
ਉਹ ਤੁਹਾਡਾ ਭਲਾ ਹੀ ਹੋਵੇ ਓਏ।
ਹੈਂ? ਓਏ ਤੁਹਾਡੇ ਲੜ ਜੇ ਸੱਪ ਪਾਰਲਰ ਵਾਲਿਓ ਦੋ ਮੂੰਹ ਵਾਲਾ। ਓਏ ਇਹਦਾ ਤਾਂ ਤੁਸੀਂ ਹੁਲੀਆ ਹੀ ਬਦਲਤਾ। ਉਹ ਨਾਲੇ ਪਾਰਲਰ ਵਾਲਿਓ, ਇਹਨੂੰ ਮੇਕਅਪ ਦੀ ਲੋੜ ਨਹੀਂ, ਪਲਾਸਟਿਕ ਸਰਜਰੀ ਦੀ ਲੋੜ ਸੀ।
ਤੁਹਾਡੇ ਕਹਿੰਦਾ ਲੜ
ਹਾਏ ਰੱਬਾ ਮੇਰੇ,
ਵੇ ਮੈਂ ਲੱਖਾਂ ਦਿਆਂ ਦਿਲਾਂ ਦੇ ਤੂੰ
ਉਹ
ਬਸ ਕਰ ਦੋ।
ਤੇ ਕਿੰਗ ਮੇਰਾ ਤੂੰ ਮੁੰਡਿਆ।
ਓਏ,
ਇੰਨੀ ਸੋਹਣੀ ਤੇ ਸੁਨੱਖੀ ਤੇਰੀ ਨਾਰਿਆਂ ਵੇ ਭਾਗਾਂ ਵਾਲਾ ਤੂੰ ਮੁੰਡਿਆ। ਇੰਨੀ ਸੋਹਣੀ ਤੇ ਸੁਨੱਖੀ ਤੇਰੀ ਨਾਰਿਆਂ ਵੇ ਭਾਗਾਂ ਵਾਲਾ ਤੂੰ।
ਓਏ ਹੁਣ ਨਵਾਂ ਹੀ ਆ ਗਿਆ ਇੱਛਾਧਾਰੀ ਟੈਂਪੂ। ਯਾਰ ਮੇਰਾ ਤਾਂ ਪਹਿਲਾਂ ਹੀ ਨਹੀਂ ਵਿਆਹ ਹੋਈ ਜਾਂਦਾ, ਇਹ ਮੈਨੂੰ ਹੋਰ ਡਰਾਉਂਦੇ ਰਹਿੰਦੇ ਆ।
ਇੱਛਾਧਾਰੀ ਟੈਂਪੂ।
ਓਏ ਯਾਰ ਕਿਵੇਂ ਸਾਲਾ ਰੂਪ ਬਦਲ ਕੇ ਕ੍ਰਿਤਿਕਾ ਮਲਕੀ ਬਣ ਗਿਆ।
ਜਾਨੂ,
ਓਏ
ਹਾਂ ਜਾਨੂ।
ਬੁੱਗਾ ਬਣ ਕੇ ਘਰੇ ਆ ਜਾ, ਮੇਰਾ ਜੀ ਨੀ ਲੱਗਦਾ।
ਓਏ ਕੋਈ ਮੈਂ ਤੇਰਾ ਬੁੱਗਾ ਬਾਗਾ ਨਹੀਂ, ਮੈਂ ਘਰੇ ਨਹੀਂ ਆਉਣਾ ਬਸ।
ਨਹੀਂ, ਮੈਂ ਦਵਾਈ ਪੀ ਲੈਣੀ ਆ ਨੇ। ਮੈਂ
ਦਵਾਈ? ਓਏ ਤੂੰ ਕੀ ਕਹਿ ਕੇ ਲੈ ਕੇ ਆਈ ਆ?
ਕੁੱਤਿਆਂ ਦਾ ਕਹਿ ਕੇ ਲੈ ਕੇ ਆਂਦੀ ਆ।
ਓਏ ਕੁੱਤਿਆਂ ਦਾ ਕਹਿ ਕੇ ਲਿਆਉਣੀ ਸੀ, ਤੇਰੀਆਂ ਹਰਕਤਾਂ ਵੀ ਤਾਂ ਕੁੱਤਿਆਂ ਵਾਲੀਆਂ ਹੀ ਆ। ਸਾਰਾ ਦਿਨ ਕੁੱਤੇ ਖਾਣੀ ਕਰਦੀ ਆ ਮੇਰੇ ਨਾਲ।
ਦਿਨ ਦੋ ਦਿੱਤੇ ਆ, ਦਿਨ ਮੈਂ ਦੋ ਦਿਨ ਦੇ ਵਿੱਚ ਵਿੱਚ ਆਇਆ, ਨਹੀਂ ਮੈਂ ਮਰ ਜਾਣਾ ਦਵਾਈ ਪੀ ਕੇ ਛੇਤੀ।
ਉਹ ਦਿਨ ਭਾਵੇਂ ਤੂੰ ਮੈਨੂੰ ਦੱਸ ਦੇ ਦੇ, ਮੈਂ ਨਹੀਂ ਆਉਣਾ, ਨਹੀਂ ਆਉਣਾ, ਮਰ ਜਾ ਤੂੰ।
ਆ ਜਾ, ਆ ਜਾ, ਆ ਜਾ, ਆ ਜਾ, ਮਰ ਜਾਣਿਆ ਘਰੇ ਮੇਰਾ ਜੀ ਨਹੀਂ ਲੱਗਦਾ।
ਓਏ ਅੱਜ ਤਾਂ ਰਣਜੀਤ ਕੌਰ ਖੁਸ਼ ਲੱਗਦੀ ਆ, ਰਿਸ਼ਤੇ ਦੀ ਗੱਲ ਕਰ ਹੀ ਲਈਏ। ਉਹ ਰਣਜੀਤ ਕੌਰ, ਮੈਂ ਨਾ ਤੇਰੀ ਕੁੜੀ ਨਾਲ ਵਿਆਹ ਕਰਾਉਣਾ ਚਾਹਣਾ।
ਜਮਾਈ ਬਣ ਕੇ ਰਹਿਣਾ ਪੈਣਾ।
ਦਾ ਠੀਕ ਹੈ ਨਾ, ਘਰ ਜਮਾਈ ਬਣ ਕੇ ਰਹਿਣਾ ਪੈਣਾ ਵਾ।
ਅੱਛਾ, ਘਰ ਜਵਾਈ ਬਣ ਕੇ ਰਹਿਣਾ ਪੈਣਾ। ਤੇ ਆ ਸ਼ਿਵ ਸ਼ਕਤੀ ਕੋਈ ਕੰਮ ਕੁੰਮ ਤਾਂ ਕਰ ਲੈਂਦੀ ਆ ਨਾ?
ਇਹਨੂੰ ਕੋਈ ਕੰਮ ਨਹੀਂ ਆਉਂਦਾ ਗਾ, ਠੀਕ ਹੈ ਨਾ,
ਮਤਲਬ ਜਿਹੜਾ ਵਿਆਹ ਕਰਾਊਗਾ ਕੰਮ ਵੀ ਉਹਨੂੰ ਆਪ ਕਰਨਾ ਪੈਣਾ।
ਤੇ ਕੰਮ ਵੀ ਉਹਨੂੰ ਆਪ ਹੀ ਕਰਨਾ ਪੈਣਾ ਵਾ, ਠੀਕ ਹੈ ਨਾ।
ਆਪ ਹੀ ਕਰਨਾ ਪੈਣਾ।
ਓ ਯਾਰ ਮੈਨੂੰ ਤਾਂ ਕੋਈ ਕੰਮ ਕਰਨਾ ਆਉਂਦਾ ਹੀ ਨਹੀਂ।
Tata bye bye.
Tata bye bye.
Pakistani love story.
Love.
ਓ ਸ਼ਿਵ ਸ਼ਕਤੀ ਯਾਰ, ਤੂੰ ਹੀ ਕਹਿ ਦੇ ਤੇਰੀ ਮੰਮੀ ਨੂੰ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ।
ਮੈਂ ਹਮੇਸ਼ਾ ਕਹਿੰਦੀ ਰਹਿੰਦੀ ਹਾਂ,
ਆ ਨਹੀਂ ਤੂੰ ਆਪਦੀ ਮੰਮੀ ਨੂੰ ਕੀ ਕਹਿਣੀ ਹੁੰਨੀ ਆਪਣੇ ਬਾਰੇ?
ਜੋ ਵੀ ਗੱਲਾਂ ਹੁੰਦੀ ਆ।
ਓ ਸ਼ਿਵ ਸ਼ਕਤੀ ਯਾਰ, ਮੈਂ ਤਾਂ ਮਰ ਜੂਆਂ ਤੇਰੇ ਬਿਨਾ। ਉਹ ਤੂੰ ਆਪਦੇ ਮੰਮੀ ਡੈਡੀ ਨੂੰ ਮਨਾ ਲਾ ਵਿਆਹ ਲਈ ਲਾਡੀਆਂ ਬਾਡੀਆਂ ਕਰਕੇ।
ਕਦੇ ਮੈਂ ਕੁਛ ਪੁੱਛੀ ਮੇਰੀ ਛੋਰੀ ਫੋਨ ਹੋ ਜਾਂਦਾ।
ਨਹੀਂ, ਸਭ ਨਾਲ ਵਧੀਆ ਸੀ ਇੱਕ ਬਾਬਾ ਜੀ ਵਾਲਾ ਤੇ ਇੱਕ ਇੱਕ ਉਹ ਸੱਪ ਵਾਲਾ, ਕਹਿੰਦਾ ਲੜ ਤੁਹਾਨੂੰ ਦੋ ਮੂੰਹਾ ਸੱਪ।
ਕਮਾਲ ਹੈ ਯਾਰ ਇਸ ਬੰਦੇ ਦੀ। ਕਹਿੰਦਾ ਤੁਹਾਨੂੰ ਲੜੇ, ਕਹਿੰਦਾ ਦੋ ਮੂੰਹ ਵਾਲਾ ਸੱਪ, ਤੇ ਇੱਕ ਜਿਹੜਾ ਕਹਿੰਦਾ ਉਹ ਵੇਖ, ਕਹਿੰਦਾ ਉਹ ਇੱਛਾਧਾਰੀ ਟੈਂਪੂ ਆ ਗਿਆ। ਇੱਛਾਧਾਰੀ ਮਿੰਟ 'ਚ ਕਹਿੰਦਾ ਰੂਪ ਬਦਲ ਕੇ ਆ ਗਏ।
ਓਏ ਰੱਬਾ ਮੇਰਾ ਤੇ ਉਹ ਵਾਲਾ ਵੀ ਕਹਿੰਦਾ ਇਹਨੇ ਸਾਰੇ ਪੈਸੇ ਖਾ ਕੇ ਜਿਹੜੇ ਨੂੰ ਪੈਸੇ ਭੇਜਦੇ ਰਹੋ, ਮੇਰੇ ਵਰਗੇ ਕੰਗਾਲੂ ਹੋ ਗਏ ਨੇ।
ਕਮਾਲ ਹੈ ਯਾਰ ਇਸ ਬੰਦੇ ਦਾ, ਕੰਗਾਲੂ ਹੋ ਗਏ ਨੇ।
ਤੇ ਇਹਨਾਂ ਨੇ ਹਾਥੀਆਂ ਤਰ੍ਹਾਂ ਸਿਹਤ ਬਣਾਈ ਤੇ ਦੂਜੇ ਨੂੰ ਕਹਿੰਦਾ ਤੈਨੂੰ ਕੋਈ ਇਸ ਤੋਂ ਇਲਾਵਾ ਕੁੜੀ ਨਹੀਂ ਲੱਭੀ, ਇਹ ਦਰਿਆਈ ਘੋੜਾ ਵਿਆਹ ਦਰਿਆਈ ਘੋੜਾ ਨਾ
ਕਹਿੰਦਾ ਸਾਡੇ ਪੈਸਿਆਂ ਦਾ ਕੀਤਾ ਕੀ ਹੈ ਤੂੰ? ਗੱਡੀ ਤੇ ਹੱਥ ਲਾ ਕੇ ਨਾ ਇੰਜ ਜਿਵੇਂ ਕਿ ਗੱਡੀ ਲਈ।
ਕਿ ਮੈਂ ਗੱਡੀ ਨਹੀਂ ਲਈ ਹੈ, ਲੇਕਿਨ ਇਹ ਕਿ ਵਧੀਆ ਹੁੰਦੇ ਆ, ਠੀਕ ਹੈ।
ਕਮਾਲ ਹੈ ਯਾਰ। ਅੱਛਾ ਬਿਲਕੁਲ ਕਾਮੇਡੀ ਬੁਆਏ ਨੇ ਨਾ, ਠੀਕ ਹੈ, ਇਹ ਸਹੀ ਵੀ ਕਰ।
ਅੱਛਾ ਫਿਰ ਬਿਲਕੁਲ ਵੇਖੋ ਉਸ ਵੀਡੀਓ ਦੇ ਅਕੋਰਡਿੰਗ ਹੀ ਉਹ ਗੱਲ ਕਰਦਾ ਹੈ।
ਹਾਂ ਸਹੀ ਮੈਚ ਇਹ ਐਡੀਟਿੰਗ।
ਅੱਛਾ ਵਧੀਆ ਜੋ ਵੀ ਆ ਉਹ ਆਪਣੀ ਰੀਲ ਬਣਾ ਦਿੰਦੇ ਨੇ, ਪਰ ਉਹਦੇ ਬੋਲਣ ਦਾ ਜਿਹੜਾ ਸਟਾਈਲ ਹੈ ਨਾ ਉਹ ਵਧੀਆ।
ਅੱਛਾ ਗੱਲ ਇਹ ਵੇ ਕਿ ਮੈਂ ਸਾਰੇ ਵੀਰਾਂ ਨੂੰ ਨਾ ਇੱਕ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਜੇ ਕਿਸੇ ਨੇ ਮਾੜੀ ਰੀਲ ਬਣਾਤੀ ਨਾ, ਉਹ ਕਾਮੇਡੀ ਬੁਆਏ ਦੀ ਨਜ਼ਰ ਤੋਂ ਬਚੇਗਾ ਕੋਈ ਨਹੀਂ। ਫਿਰ ਨਾ ਕਹੀਓ ਅਗਲੀ ਅਗਲੀ ਰੀਲ ਤੁਹਾਡੀ ਆਣੀ। ਹਾਂ, ਚੰਗੀਆਂ ਸਾਫ ਸੁਥਰੀਆਂ ਰੀਲਾਂ ਬਣਾਓ, ਠੀਕ ਹੈ, ਤੇ ਉਹਨਾਂ ਨੂੰ ਕੁਝ ਨਹੀਂ ਕਹਿੰਦਾ।
ਨਹੀਂ ਵੇਖਿਆ ਜਾਏ ਕਿ ਮੇਰੀ ਗੱਲ ਸੁਣੋ, ਇਹਦੇ ਵਿੱਚ ਮਾਈਂਡ ਕਰਨ ਵਾਲੀ ਗੱਲ ਕੋਈ ਨਹੀਂ, ਕਿਉਂਕਿ ਉਹਨੇ as a comedy just fun, ਉਹਦਾ ਪਰਪਸ ਹੀ ਜਸਟ ਫਨ ਵਾਸਤੇ।
ਜਿਹੜਾ ਕੋਈ ਚੰਦਰੀ ਰੀਲ ਬਣਾਏਗਾ ਨਾ, just fun fun ਹੈ। ਹਾਂ ਹੂੰ
ਅਦਰਵਾਈਜ਼ ਤੇ ਕਿਸੇ ਨੂੰ ਵੈਸੇ ਕੋਈ ਹੱਕ ਨਹੀਂ ਕਿਸੇ ਨੂੰ ਕੋਈ ਗੱਲ ਕਰੇ, ਕਿਉਂਕਿ ਹਰ ਬੰਦੇ ਦੀ ਆਪਣੀ ਲਾਈਫ ਹੈ, ਹਰ ਬੰਦਾ ਆਪਣੇ ਤਰੀਕੇ ਨਾਲ ਗੁਜ਼ਾਰੇ, ਲੇਕਿਨ ਉਹਦਾ ਕੰਮ ਸਿਰਫ ਹੈ ਕਿ ਐਜ਼ ਅ ਐਂਟਰਟੇਨ ਕਰਦਾ।
ਬਿਲਕੁਲ। ਉਹ ਯਾਰ ਕਹਿਣ ਦਾ ਮਤਲਬ ਹੈ ਕਿ ਕਿਸੇ ਨੇ ਅਗਰ ਕੋਈ ਨੈੱਟ ਤੇ ਆਪਣਾ ਮਤਲਬ ਕਿ ਸੋਸ਼ਲ ਮੀਡੀਆ ਰਾਹੀਂ ਕੋਈ ਅਹ, ਮਤਲਬ ਚੀਜ਼ ਸ਼ੋਅ ਵੀ ਕਰਨੀ ਹੈ ਨਾ, ਸ਼ੋਅ ਵੀ ਕਰਨਾ ਹੈ ਯਾਰ, ਕੋਈ ਢੰਗ ਦੀ ਤੇ ਕਰੋ।
ਹਮ।
ਹੁਣ ਦੇਖੋ ਜੀ, ਉਹ ਉਹ ਬਾਬਾ ਜੀ ਪਏ ਹੋਏ ਨੇ ਤੇ ਉਹ ਝੋਲੇ ਤੇ ਰੱਖ ਕੇ ਤੇ ਉਹ ਨਾ ਫਿਰ ਉਹ ਫਿਰ ਬਚੇਗਾ ਨਾ ਵੀ ਨਾ, ਕਾਮੇਡੀ ਬੁਆਏ ਨਹੀਂ ਛੱਡੇਗਾ ਫਿਰ।
ਹਾਂ ਵੈਸੇ ਇੱਕ ਚੀਜ਼ ਹੈ ਕਿ ਤੁਸੀਂ ਜਿੰਨ ਹਾਂ, ਨਹੀਂ ਫਿਰ ਨਹੀਂ,
ਬਾਕੀ ਇਹ ਵੇ ਕਿ ਵਧੀਆ ਯਾਰ, ਥੋੜਾ ਜਿਹਾ ਇਹ ਵੇ ਕਿ ਕਾਮੇਡੀ ਹੈ, ਸਟ੍ਰੈਸ ਦੂਰ ਹੋ ਜਾਂਦੀ ਹੈ, ਟੈਨਸ਼ਨ ਦੂਰ ਹੋ ਜਾਂਦੀ ਹੈ, ਬੰਦਾ ਹੱਸ ਲੈਂਦਾ ਕੋਈ ਯਾਰ, ਕਿਲੋ ਕੁ ਖੂਨ ਵੱਧ ਜਾਂਦਾ, ਠੀਕ ਹੈ।
ਕਾਮੇਡੀ ਹੈ ਵਧੀਆ ਹੁੰਦੀ, ਹੱਸ ਲੈਂਦਾ ਬੰਦਾ। ਬਾਬੇ ਕਹਿੰਦਾ ਸਵੇਰ ਚ ਲੱਤਾਂ ਨੇ।
ਨਹੀਂ ਤੇ ਆਪਣਾ ਸਾਰੀ ਦਿਹਾੜੀ ਜਿਹੜਾ ਨਾ ਉਹ ਸਟ੍ਰੈਸ ਦੇ ਵਿੱਚ ਕਦੀ ਤਾਂ ਸਾਡੀ ਗੱਲ, ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਆਪਣੀ ਗੱਲ ਕਰਦੇ ਹਾਂ, ਹੋਰ ਵੀ ਸਾਡੇ ਵਰਗੇ ਬੜੇ ਭੈਣ ਭਰਾ ਨੇ ਜਿਹੜੇ ਸਟ੍ਰੈਸ ਦੇ ਵਿੱਚ ਹੁੰਦੇ ਨੇ।
ਹਾਂ ਬੜੇ ਭੈਣ ਭਰਾ ਦੁਨੀਆ 'ਚ ਵੇਖੀ ਜਾਏ ਅੱਜ ਕੱਲ੍ਹ ਚੱਲਦਾ ਹੀ ਇਹ ਪਿਆ ਵਾ, ਕਿਸੇ ਨੂੰ ਕਿਸੇ ਚੀਜ਼ ਦੀ ਟੈਨਸ਼ਨ, ਕਿਸੇ ਨੂੰ ਕਿਸੇ ਚੀਜ਼ ਦੀ ਟੈਨਸ਼ਨ।
ਬਿਲਕੁਲ
ਤੇ ਚਲੋ ਇਹ- ਇਹਨਾਂ ਦੇ ਰਾਹੀਂ ਅਸੀਂ ਥੋੜਾ ਜਿਹਾ ਹੱਸ ਲੈਂਦੇ ਹਾਂ ਤੇ ਹਸਾ ਲੈਂਦੇ ਹਾਂ।
ਬਿਲਕੁਲ ਹਸਾ ਲੈਂਦੇ ਹਾਂ।
ਬਾਕੀ ਇਹ ਕਿ ਵੀਡੀਓ ਅਗਰ ਹੱਸਣ ਦੇ ਹਿਸਾਬ ਨਾਲ ਵੇਖੀ ਜਾਏ ਤੇ ਬਹੁਤ ਵਧੀਆ ਸੀ।
ਘੈਂਟ ਜਿਹਾ ਯਾਰ, ਆਪਣਾ ਇਹ ਵੀ ਕਿ ਐਂਟਰਟੇਨਮੈਂਟ ਥੋੜਾ ਜਿਹਾ ਹੋ ਜਾਂਦਾ।
ਹਾਂ ਵਧੀਆ ਲੱਗਦਾ ਵਾ।
ਤੇ ਬਾਕੀ ਤੁਸੀਂ ਕਹਿੰਦੇ ਇਸ ਵੀਡੀਓ ਦੇ ਬਾਰੇ ਕਮੈਂਟਸ ਕਰਕੇ ਜ਼ਰੂਰ ਦੱਸਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।